ਕੀ ਮਾਮਲਾ ਸਾਰਾ ਇਹ ਜਿਹੜਾ ਬਾਰ-ਬਾਰ ਤੁਹਾਨੂੰ ਚੱਕਰ ਮਾਰਨੇ ਪੈਂਦੇ ਦਫ਼ਤਰ 'ਚ?
ਇਹ ਮਸਲਾ ਜੀ ਗਲੀ ਦਾ ਵਾ। ਗਲੀ ਇਦਾਂ ਹੀ 130 ਫੁੱਟ ਲੰਬਾਈ ਸੀ ਉਹ ਖੰਭੇ ਤੱਕ। ਇਹਨਾਂ ਨੇ ਕੀਤਾ ਵਾ 70 ਫੁੱਟ ਤੇ ਲਿਆਣ ਕੇ ਤੇ ਆਪਦਾ ਗੇਟ ਲਾਤਾ ਵਾ, ਜਿਹੜੇ ਬਿਲਕੁਲ ਵੀ ਧੱਕੇਸ਼ਾਹੀ ਆ। ਇਹ ਬਜ਼ੁਰਗ ਆ, ਬੱਚੇ ਇਹਨਾਂ ਦੇ ਬਾਹਰ ਆ, ਤੇ ਇਹ ਇਹਨਾਂ ਨੇ ਕੀ ਕੀਤਾ, ਇੱਥੇ ਲਿਆਣ ਕੇ ਲਾਤਾ ਤੇ ਇੱਟਾਂ ਜਿਹੜੀਆਂ ਵਾ ਆਪਦੀ ਬਿਨਾਂ ਮਨਜ਼ੂਰੀ ਤੋਂ ਹੀ ਜਿਹੜੇ ਸਰਪੰਚ ਦੀ ਸਹਿਮਤੀ ਨਾਲ ਪੁੱਟੀਆਂ ਗਈਆਂ ਵਾ। ਤੇ ਅਸੀਂ ਪ੍ਰਸ਼ਾਸਨ ਦੇ ਅਗਾੜੀ ਅਪੀਲ ਕੀਤੀ, ਡੀਸੀ ਸਾਹਿਬ ਨੂੰ ਵੀ ਪੇਸ਼ ਹੋਏ ਹਾਂ ਤੇ ਉੱਥੇ ਵੀ ਉਹਨਾਂ ਮੁੜ ਕੇ ਏਡੀਸੀ ਸਾਹਿਬ ਨੇ ਵੀ ਆਪਣਾ ਬੀਡੀਓ ਸਾਹਿਬ ਨਾਲ ਗੱਲ ਕੀਤੀ ਸੀ ਤੇ ਇਹਨਾਂ ਨੇ ਵੀ ਚਲੋ ਕਿਹਾ ਵਾ ਵੀ ਇਹਨਾਂ ਬਿਨਾਂ ਮਨਜ਼ੂਰੀ ਤੋਂ ਜਿਹੜੀਆਂ ਇੱਟਾਂ ਪੁੱਟੀਆਂ ਵਾ ਤੇ ਗੇਟ ਜਿਹੜਾ ਵਾ ਨਜਾਇਜ਼ ਲੱਗਾ ਵਾ, ਇਹ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਪਟਾ ਦਾਂਗੇ।
ਕੀ ਸਰਕਾਰੀ ਗਲੀ ਦੀਆਂ ਜਿਹੜੀਆਂ ਇੱਟਾਂ ਪੁੱਟ ਕੇ ਘਰ ਲੈ ਗਏ?
ਹਾਂਜੀ, ਕੁਝ ਘਰ ਲੈ ਗਏ, ਕੁਝ ਆ ਪਈਆਂ ਵਾ। ਪਹਿਲੀ ਗੱਲ ਤੇ ਇਹ ਆ ਜੀ, ਵੇਖੋ ਜਿਹੜੀ ਬਿਨਾਂ ਮਨਜ਼ੂਰੀ ਤੋਂ ਆਪਾਂ ਗਲੀ ਪੁੱਟਦੇ ਹਾਂ, ਆਪਾਂ ਨੂੰ ਅਧਿਕਾਰ ਹੀ ਨਹੀਂ। ਜੇ ਕਾਨੂੰਨ ਦੇ ਹਦਾਇਤਾਂ ਦੇ ਚੱਲੀਏ, ਇਹਦੀ ਮਨਜ਼ੂਰੀ ਬੜੀ ਥਾਵਾਂ ਤੋਂ ਲੈਣੀ ਪੈਂਦੀ ਆ। ਤੇ ਅਸੀਂ ਬੀਡੀਓ ਸਾਹਿਬ ਨੂੰ ਵੀ ਕਿਹਾ ਸੀ, ਬੀਡੀਓ ਸਾਹਿਬ ਨੇ ਲਿਖ ਕੇ ਥਾਣੇ ਨੂੰ ਦਿੱਤਾ ਵਾ ਵੀ ਜੋ ਬਣਦੀ ਕਾਰਵਾਈ ਉਹ ਵੀ ਕੀਤੀ ਜਾਵੇ ਤੇ ਗੇਟ ਵੀ ਪਟਾਇਆ ਜਾਵੇ। ਤੇ ਬੀਡੀਓ ਸਾਹਿਬ ਵੀ ਆਏ ਆ ਤੇ ਉਹ ਕੁਝ ਮੰਗ ਰੱਖਦੇ ਆ ਵੀ ਅਸੀਂ ਗੇਟ ਦੀ ਜਿਹੜੀ ਗੱਲ ਆ, ਅੱਜ ਆਪਾਂ ਆਏ ਆ ਗੇਟ ਤੇ, ਅਸੀਂ ਇਹੋ ਚਾਹੁੰਦੇ ਆ ਵੀ ਅੱਜ ਇਹ ਜਿਹੜਾ ਗੇਟ ਪੁੱਟਿਆ ਜਾਵੇ, ਗਲੀ ਜਿੱਦਾਂ ਪ੍ਰੋਪਰ ਅੱਗੇ ਬਣੀ ਸੀ ਉਦਾਂ ਬਣੇ, ਜੋ ਬਣਦੀ ਕਾਰਵਾਈ ਹੋਵੇ।
ਗਾਂਹ ਫੇਰ ਨਾ ਕਲੇ ਕੋਈ ਰਵੇ ਇਹਨਾਂ ਦੀ।
ਠੀਕ।
ਹਾਂਜੀ।
ਲੜਾਈ ਝਗੜਾ।
ਹਾਂਜੀ ਸਰ, ਮੁੰਡੇ ਪਿੰਡ ਜਿਹੜਾ ਗਲੀ ਪੁੱਟ ਕੇ ਸਰਕਾਰੀ ਕੋਈ ਕਿਸੇ ਨੇ ਗੇਟ ਅੱਗੇ ਕਰਕੇ ਲਗਾ ਲਿਆ, ਤੁਹਾਡੇ ਵੱਲੋਂ ਕੀ ਕਾਰਵਾਈ ਆ?
ਸਾਡੇ ਵੱਲੋਂ ਸਰ ਜਿਹੜੀ ਇਹ ਕਾਰਵਾਈ ਇਹ ਹੋਈ ਹੈ, ਜੋ ਗੇਟ ਇਹਨਾਂ ਨੇ ਲਾਇਆ ਵਾ ਸਰਕਾਰੀ ਥਾਂ 'ਚ, ਇਹਨਾਂ ਨੂੰ ਕਹਿ ਤਾ ਹੈ ਕਿ ਗੇਟ ਪੁੱਟ ਕੇ ਤੇ ਵਾਪਸ ਜਿੱਥੇ ਗੇਟ ਹੈਗਾ ਉੱਥੇ ਆਪਣਾ ਗੇਟ ਲਾਇਆ ਜਾਵੇ ਤੇ ਗਲੀ ਜਿਹੜੀ ਸਰਕਾਰੀ ਪੁੱਟੀ ਗਈ ਆ, ਕਿਹੜੇ ਅਧਿਕਾਰਾਂ ਨਾਲ ਪੁੱਟੀ ਗਈ ਆ, ਉਹ ਮੁੜ ਗਲੀ ਬਣਾਈ ਜਾਵੇ।
ਤੇ ਜਿਹੜੀ ਗਲੀ ਪੁੱਟੀ ਗਈ ਉਹਦੀ ਕੀ ਕਾਰਵਾਈ ਕੀਤੀ ਜਾਏਗੀ?
ਉਹਦੀ ਕਾਰਵਾਈ ਦੀ ਸਰ ਅਸੀਂ ਥਾਣੇ ਨੂੰ ਲਿਖਤਾ ਵਾ ਆਪਣੇ ਵੱਲੋਂ ਤੇ ਉੱਚ ਅਧਿਕਾਰੀਆਂ ਨੂੰ ਲਿਖ ਚੁੱਕੇ ਹਾਂ ਕਿ ਇਹਨਾਂ ਨੇ ਗਲੀ ਪੁੱਟੀ, ਆਪਣੀ ਰਿਪੋਰਟ ਭੇਜ।
ਤੁਸੀਂ ਸਾਨੂੰ ਕਿਹਾ 2 ਦਿਨਾਂ ਦਾ ਟਾਈਮ ਲੱਗਾ, ਅੱਜ 20 ਦਿਨ ਹੋ ਗਏ ਜੇ, 20 ਦਿਨ ਹੋ ਗਏ ਆ।
ਠੀਕ ਭਰਾ ਮੇਰੇ, ਮੇਰੀ ਗੱਲ ਪਹਿਲਾਂ ਮੇਰੀ ਤੇ ਗੱਲ ਸੁਣ ਲਓ।
ਤੁਸੀਂ ਮੈਨੂੰ ਇਹ ਗੱਲ ਦਾ ਦੱਸੋ ਵੀ 70 ਫੁੱਟ ਤੇ ਜੇ ਤੁਸੀਂ ਸੈਕਟਰੀ ਮਿਲ ਗਿਆ ਨਾ ਸਰਪੰਚ ਨੂੰ, ਕਿਉਂ ਨਹੀਂ ਤੁਹਾਨੂੰ ਲਿਖਤੀ ਦੇ ਕੇ ਗਿਆ ਸਰਪੰਚ? ਨਹੀਂ ਨਾ ਲਿਖ ਕੇ ਦੇ ਕੇ ਗਿਆ?
ਲਿਖ ਕੇ ਦੇ ਕੇ ਗਿਆ ਭਰਾ ਮੇਰਿਆ, ਉਦਣ ਹੀ ਜਿੱਦਣ ਤੁਸੀਂ ਆਏ ਹੋ।
ਕਿੱਦਣ ਦੇ ਕੇ ਗਿਆ? ਕਿੱਦਣ ਦੇ ਕੇ ਗਿਆ? ਜਿੱਦਣ ਸਾਡੇ ਕੋਲ ਤੁਸੀਂ ਟਾਈਮ ਮੰਗਿਆ, ਅਸੀਂ 11 ਵਜੇ ਆਏ ਤੁਹਾਡੇ ਕੋਲ, ਸੈਕਟਰੀ 4 ਦਿਨ ਪਹਿਲਾਂ ਹੋ ਗਿਆ ਆਇਆ ਨਾ ਸਰਪੰਚ ਕੋਲੋਂ।
ਹਾਂ,
ਸਰਪੰਚ ਜਦੋਂ ਸੈਕਟਰੀ ਦੱਸ ਗਿਆ, ਸਰਪੰਚ ਦਾ ਫਰਜ਼ ਬਣਦਾ ਇਹਨਾਂ ਲਿਖ ਕੇ ਦੇ ਕੇ ਆਵਾਂ। ਦੇ ਕੇ ਗਿਆ?
ਬਣਦਾ ਸੀਗਾ, ਪਰ ਉਦਣ ਦੇ ਗਿਆ ਜਿੱਦਾਂ ਆਪਾਂ।
ਨਹੀਂ ਨਾ ਲਿਖ ਕੇ ਦੇ ਕੇ ਗਿਆ? ਇਹ ਸੁਣ ਤੇ ਲਓ ਮੇਰੀ, ਨਹੀਂ ਨਾ ਲਿਖ ਕੇ ਦੇ ਕੇ ਗਿਆ।
ਹਾਂ
ਫਿਰ ਤੁਸੀਂ 11 ਵਜੇ ਦਾ ਟਾਈਮ ਦਿੱਤਾ, ਅਸੀਂ 11 ਵਜੇ ਤੁਹਾਡੇ ਕੋਲ ਪਹੁੰਚੇ ਆ ਨਾ, ਲਿਖਤੀ ਲੈ ਕੇ ਸਾਰਾ ਕੁਝ ਆਪਦਾ ਬੈਠੇ ਆ ਨਾ।
ਹਾਂ, ਪਹੁੰਚੇ।
ਸਰਪੰਚ 11 ਵਜੇ ਤੱਕ ਲਿਖਤੀ ਕਿਉਂ ਨਹੀਂ ਲੈ ਕੇ ਆਇਆ? ਕਿਉਂ ਸਰਪੰਚ ਦੀ ਸ਼ਾਮਾਂ ਤੱਕ ਤੁਸੀਂ ਵੇਟ ਕਰਨ ਦੇ ਜੇ?
ਸਰਪੰਚ ਆ ਕੇ ਗਿਆ, ਕਹਿੰਦਾ ਮੈਂ ਲੈ ਕੇ ਆਨਾ।
ਕਿਉਂ ਪਹਿਲਾਂ ਕਿਉਂ ਨਹੀਂ ਲੈ ਕੇ ਆਏ?
ਜਦੋਂ ਤੁਸੀਂ ਟਾਈਮ ਫਿਰ
ਨਹੀਂ, ਮੇਰੀ ਗੱਲ ਸੁਣੋ, ਤੁਸੀਂ ਵੀ ਤਾਂ ਉੱਥੇ ਹੀ ਲਿਖਾਇਆ, ਲੈ ਕੇ ਤਾਂ ਤੁਸੀਂ ਵੀ ਨਹੀਂ ਆਏ ਸੀਗੇ, ਲਿਖਾਇਆ ਤਾਂ ਉੱਥੇ ਹੀ ਹੈ ਨਾ।
ਕਿੱਥੇ ਅਸੀਂ ਲਿਖ ਕੇ ਅਸੀਂ ਲਿਖਤੀ ਜੋ ਲਿਆਉਣਾ ਸੀ ਅਸੀਂ ਲੈ ਕੇ ਆਏ ਹਾਂ।
ਨਹੀਂ, ਪਰਮਜੀਤ ਨੇ ਲਿਖਿਆ ਜਿਹੜਾ ਤੁਹਾਡਾ ਲਿਖਿਆ ਸੀਗਾ, ਜਿਹੜੇ ਬਿਆਨ ਲਿਖੇ ਹੈ ਪਰਮਜੀਤ ਨੇ ਲਿਖੇ ਸੀਗੇ।
ਚਲੋ ਕੀ ਲਿਖ ਕੇ ਦੇ ਕੇ ਗਿਆ, ਕੀ ਲਿਖ ਕੇ ਦੇ ਕੇ ਗਿਆ ਸਰਪੰਚ, ਤੁਸੀਂ ਦੱਸੋ, ਲਾਈਵ ਚੱਲਣ ਡਿਆ।
ਸਰਪੰਚ ਤਾਂ ਕਹਿੰਦਾ ਮੇਰੀ ਨੌਲੇਜ 'ਚ ਹੈ ਨਹੀਂ।
ਅੱਛਾ ਜੀ।
ਸਰ, ਕੀ ਮਾਮਲਾ ਹੈ ਜਿਹੜਾ ਮੁੰਡੇ ਪਿੰਡ ਦੀ ਪਾਰਟੀ ਆ ਤਾਂ ਤੁਹਾਡੇ ਕੋਲ ਦਰਖਾਸਤ ਨਾਲ ਜਾਣ ਬੁੱਝ ਕੇ ਖੱਜਲ ਖਰਾਬ ਕੀਤਾ ਜਾ ਰਿਹਾ?
ਖੱਜਲ ਖੁਆਰ ਨਹੀਂ ਹੋ ਰਿਹਾ, ਉਹ ਸਾਰੀ ਕਾਰਵਾਈ ਹੋ ਰਹੀ ਹੈ।
ਹੂੰ
ਤੇ ਜਿਹੜਾ ਵੀਰਵਾਰ ਲੈਟਰ ਬਣਾਏ ਸੀਗੇ, ਉਦੋਂ ਵੀ ਤੁਸੀਂ ਆਏ ਸੀਗੇ ਦਫ਼ਤਰ, ਤੇ ਉਦੋਂ ਤੁਹਾਡੇ ਸਾਹਮਣੇ ਲੈਟਰ ਬਣ ਗਏ ਸੀਗੇ।
ਹੂੰ ਜੀ।
ਤੇ ਉਹ ਤੋਂ ਬਾਅਦ ਵੀ ਸ਼ੁੱਕਰਵਾਰ ਮੈਂ ਇੱਥੇ ਸੀਗਾ, ਸਾਰਾ ਦਿਨ ਮੇਰਾ ਇੱਥੇ ਹੀ ਲੱਗਿਆ, ਤੇ ਵਿੱਚ ਸ਼ਨੀਵਾਰ ਆ ਗਿਆ। ਤੇ ਅੱਜ ਮੈਂ ਇਹਨਾਂ ਦੇ ਸਾਹਮਣੇ ਹੀ ਉੱਥੇ ਜਿਹੜਾ ਆਪਣੇ ਕਲਰਕ ਹੈਗਾ, ਸੁਪਰਡੈਂਟ ਆਪਣਾ ਹੈਗਾ, ਉਹਨਾਂ ਨਾਲ ਗੱਲ ਕੀਤੀ। ਉਹ ਕਹਿੰਦੇ ਵੀ ਲੈ ਗਿਆ ਸੀਗਾ ਸੇਵਾਦਾਰ, ਅੱਗੇ ਥਾਣੇ ਵਾਲਿਆਂ ਨੇ ਰਿਸੀਵ ਨਹੀਂ ਕੀਤੀ ਹੈਗੀ। ਉਹ ਜਿਹੜਾ ਮੇਨ ਹੈਗਾ ਸੀ, ਜਿਹੜਾ ਕੋਈ ਡਾਕ ਲੈਂਦਾ, ਉਹ ਹੈ ਨਹੀਂ ਸੀਗਾ ਉੱਥੇ।
ਤੁਹਾਡੇ ਵੱਲੋਂ ਕਿਹਾ ਗਿਆ ਸੀ ਕਿ 2 ਦਿਨ ਬਾਅਦ ਜੇ ਕੋਈ ਨਹੀਂ ਕੋਈ ਤੁਹਾਡਾ ਕਹਿਣ ਮੁਤਾਬਕ ਚੱਲਣਗੇ ਤਾਂ ਅਸੀਂ ਕਾਰਵਾਈ ਕਰਾਂਗੇ, ਕਿਉਂ ਨਹੀਂ ਕਰ ਰਹੇ ਤੁਸੀਂ?
ਕਾਰਵਾਈ ਤਾਂ ਫਿਰ ਹੁਣ ਕਰਾਂਗੇ ਹੀ। ਅੱਜ ਵੀ ਮੈਂ ਇੱਥੇ ਹੀ ਹਾਂ ਸਵੇਰ ਦਾ, ਅੱਜ ਵੀ ਮੈਂ ਸਵੇਰ ਦਾ ਇੱਥੇ ਹੀ ਹਾਂ, ਅੱਜ ਵੀ ਮੈਂ ਸਵੇਰ ਦਾ ਇੱਥੇ ਹੀ ਹਾਂ।
ਨਹੀਂ ਜੀ, ਚਿੱਠੀਆਂ ਜੇ ਉਹ ਸੇਵਾਦਾਰ ਖਲੋਤਾ, ਚਿੱਠੀਆਂ ਜੇ ਸੇਵਾਦਾਰ ਉਹ ਲੈ ਕੇ ਖਲੋਤਾ ਜੇ, ਕਿਤੇ ਨਹੀਂ ਗਈਆਂ ਜੀ, ਕਿਤੇ ਨਹੀਂ ਗਈਆਂ ਚਿੱਠੀਆਂ। ਚਿੱਠੀਆਂ ਅਜੇ ਵੀ ਸੇਵਾਦਾਰ ਦੇ ਕੋਲ ਉਹ ਪਈਆਂ ਜੇ।
ਜੇ ਦਫ਼ਤਰ ਜਾ ਕੇ ਕਾਰਵਾਈ ਕਰੂੰਗਾ।
ਸਰ, ਕੋਈ ਉੱਤੋਂ ਕੋਈ ਪ੍ਰੈਸ਼ਰ ਪੁਸ਼ਰ ਕੋਈ ਤੁਹਾਡੇ ਤੇ ਕੋਈ ਪੈ ਰਿਹਾ?
ਕੋਈ ਪ੍ਰੈਸ਼ਰ ਨਹੀਂ ਹੈਗਾ ਕਿਸੇ ਦਾ, ਕੋਈ ਮੈਨੂੰ ਕਿਸੇ ਦਾ ਕੋਈ ਪ੍ਰੈਸ਼ਰ ਨਹੀਂ ਹੈਗਾ, ਮੈਨੂੰ ਅੱਜ ਤੱਕ ਕਿਸੇ ਦਾ ਕੋਈ ਪ੍ਰੈਸ਼ਰ ਨਹੀਂ ਹੈਗਾ।
ਸਾਨੂੰ ਵੀ ਦੱਸਣ ਨਾ ਫਿਰ। 70 ਫੁੱਟ ਤੇ ਬੂਹਾ ਲਵਾਇਆ ਇਹਨਾਂ ਦੀ ਸਹਿਮਤੀ ਨਾਲ ਲੱਗਾ ਵਾ। ਜੇ ਸਰਪੰਚ 11 ਤਰੀਕ ਨੂੰ ਇਹਨਾਂ ਨੂੰ ਲਿਖਤੀ ਦੇ ਕੇ ਗਿਆ ਵਾ, ਉਦਣ ਕਿਉਂ ਨਹੀਂ ਇਹਨਾਂ ਸਰਪੰਚ ਲਿਖ ਕੇ ਦੇ ਕੇ ਗਿਆ ਵੀ 11 ਉਹਨਾਂ ਨੇ ਅੱਧ ਚ ਗਲੀ ਚ ਲਿਆਣ ਕੇ ਬੂਹਾ ਲਾਇਆ? ਕਿਉਂ ਮੁੜ ਮੁੜ ਅਸੀਂ ਸਰਪੰਚ ਨੂੰ ਬਚਾਉਣ ਦੇ? ਕੀ ਲਿਆ ਸਰਪੰਚ ਕੋ ਇਹਨਾਂ ਨੇ? ਕਿਉਂ ਨਹੀਂ ਸਾਨੂੰ, ਅਸੀਂ 10 ਦਿਨ ਹੋ ਗਏ ਆ ਤੁਰੇ ਫਿਰਦੇ ਨੂੰ, ਸਾਨੂੰ ਖੱਜਲ ਖਰਾਬ, ਸਾਨੂੰ ਇਹ ਦੱਸਣ।
ਕਿਉਂ ਤੁਹਾਨੂੰ ਖੱਜਲ ਖਰਾਬ ਕੀਤਾ ਜਾ ਰਿਹਾ? ਇਹਦੇ ਜ਼ਿੰਮੇਵਾਰ ਕੌਣ ਹੈ?
ਬੀਓ ਸਾਹਿਬ ਆ ਵੇਖੋ, ਬੀਡੀਓ ਸਾਹਿਬ ਨੇ ਲਿਖ ਕੇ ਦੇਤਾ ਵਾ ਵੀ ਜੇ ਨਹੀਂ ਬੀਓ ਸਾਹਿਬ ਕਾਰਵਾਈ ਕਰਦੇ ਤੇ ਬੀਓ ਸਾਹਿਬ ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ। ਸਾਨੂੰ ਪਹਿਲੀਆਂ ਚਿੱਠੀਆਂ ਤੇ ਵੀ ਲਿਖ ਕੇ ਦਿੱਤਾ ਵਾ, ਆ ਵੇਖੋ, ਅਸੀਂ ਸਾਰੀਆਂ ਪਹਿਲੀ ਚਿੱਠੀ ਤੇ ਵੀ ਲਿਖ ਕੇ ਦਿੱਤਾ ਵਾ। ਉਦਣ ਵੀ ਅਸੀਂ ਦਰਖਾਸਤ ਜਿਹੜੀ ਬੀਓ ਸਾਹਿਬ ਤੇ ਵੀ ਦੇ ਕੇ ਗਏ ਆ ਵੀ ਇਹ ਮਿਲੀ ਭੁਗਤ ਨਾ ਹੋਣ ਡਿਆ ਵਾ ਬੀਓ ਸਾਹਿਬ ਦੀ ਨਾ, ਕਿਉਂ ਨਹੀਂ ਕਾਰਵਾਈ ਕਰਨ ਦਿਆ, ਸਾਨੂੰ ਦੱਸਣ ਕੀ ਲਿਆ ਇਹਨਾਂ ਨੇ।
ਮੇਰੀ ਕੋਈ ਮਿਲੀ ਭੁਗਤ ਨਹੀਂ ਕਿਸੇ ਨਾਲ ਹੈਗੀ।
ਤੇ ਫਿਰ ਅੱਜ 25 ਦਿਨ ਹੋ ਗਏ, ਕਿਉਂ ਨਹੀਂ ਕਾਰਵਾਈ ਕਰਦੇ?
ਨਹੀਂ, ਤੁਹਾਡੇ ਸਾਹਮਣੇ ਮੈਂ ਲੈਟਰ ਬਣਾਏ ਨਹੀਂ ਹੈਗੇ।
ਅਸੀਂ ਅੱਜ ਕਿੰਨੇ 6 ਦਿਨ ਹੋ ਗਏ, 2 ਦਿਨਾਂ ਦਾ ਟਾਈਮ ਲਿਆ, 6 ਦਿਨ ਹੋ ਗਏ ਲੈਟਰ ਤੁਹਾਡਾ ਸੇਵਾਦਾਰ ਉਹ ਖਲੋਤਾ, ਪੁੱਛੋ ਮਾਰੋ ਆਵਾਜ਼ ਸੇਵਾਦਾਰ ਨੂੰ ਵੀ ਲੈਟਰ ਕਿੱਥੇ ਆ।
ਹੁਣ ਤੇਰੇ ਸਾਹਮਣੇ ਪਰਮਜੀਤ ਨਾਲ ਗੱਲ ਕਰਕੇ ਹਟਿਆ ਮੈਂ।
ਭਾਜੀ ਜਿੰਨਾ ਚਿਰ ਤੁਸੀਂ ਆਰਡਰ ਨਾ ਦਿਓਗੇ ਸੇਵਾਦਾਰ ਕਿੱਦਾਂ ਦੇ ਕੇ ਆਊਗਾ?
ਸੇਵਾਦਾਰ ਤੇ ਤੁਹਾਡੇ ਆਖੇ ਲੱਗਣੇ ਆ ਜੀ। ਜੇ ਤੁਸੀਂ ਕਹੋਗੇ ਨਾ ਤੇ ਫਿਰ।
ਭਰਾ ਮੇਰਾ, ਮੇਰੀ ਗੱਲ ਸੁਣੋ, ਆਪਾਂ ਸਾਈਨ ਕਰਕੇ ਨੰਬਰ ਲਵਾ ਕੇ ਤੁਹਾਡੇ ਸਾਹਮਣੇ ਪਰਮਜੀਤ ਨੂੰ ਫੜਾ ਤੇ ਨਾ।
ਅੱਛਾ, ਸੇਵਾਦਾਰ ਤੁਹਾਡੇ ਆ ਨਾ, ਤੁਹਾਡੇ ਆਖੇ ਕਿਉਂ ਨਹੀਂ ਲੱਗਦੇ?
ਵੇਖੋ ਜੀ, ਜੇ 70 ਫੁੱਟ ਦੇ ਨਾਲ ਗੇਟ ਲਵਾਇਆ ਸਰਪੰਚ, ਇਹਨਾਂ ਨੂੰ ਚਿੱਠੀ ਇਹ ਆਂਦੇ ਇਹ ਲਿਖ ਕੇ ਦੇ ਗਏ ਆ ਵੀ ਸਾਡੀ ਬਿਨਾਂ ਹਾਜ਼ਰੀ ਤੋਂ ਜਿਹੜਾ ਵਾ ਉਹਨਾਂ ਨੇ ਆਪਣੀਆਂ ਇੱਟਾਂ ਪੁੱਟੀਆਂ ਵਾ। ਇਹਨਾਂ ਨੇ ਉਦੋਂ ਦੀ ਬਣਦੀ ਕਾਰਵਾਈ ਉਹਨਾਂ ਤੇ ਕਿਉਂ ਨਹੀਂ ਕੀਤੀ? 11 ਤਰੀਕ ਦਾ ਸਰਪੰਚ ਲਿਖ ਕੇ ਦੇ ਕੇ ਗਿਆ, ਫਿਰ ਇਹਨਾਂ ਨੂੰ ਉਹਨਾਂ ਦੇ ਕਾਰਵਾਈ ਕਿਉਂ ਨਹੀਂ ਕੀਤੀ ਇਹਨਾਂ?
ਸੀਐਮ ਸਾਹਿਬ ਦਾ ਕਹਿਣਾ ਹੈ ਕਿ ਜੇ ਦਫ਼ਤਰ ਦੇ ਵਿੱਚ ਕੋਈ ਖੱਜਲ ਖੁਆਰੀ ਕਰਦਾ ਤਾਂ ਤੁਰੰਤ ਕਾਰਵਾਈ ਹੋਵੇ। ਕੀ ਮੰਗ ਕਰਦੇ ਜੀ?
ਸਾਡੀ ਤੇ ਵੇਖੋ ਜੀ, ਇੱਕ ਤੇ ਦੋ ਖੱਜਲ ਖਵਾਰੀ ਹੋਣ ਡਈ ਆ। ਅਸੀਂ ਜੇ ਬਲਾਕ ਜਾਂਦੇ ਉੱਥੇ ਨਹੀਂ, ਸਾਡਾ ਤੇ ਫੋਨ ਚੁੱਕਣੋਂ ਹਟ ਗਿਆ ਉਦੋਂ ਦਾ। ਚੁੱਕਣ ਦੱਸਣ ਸਾਨੂੰ ਵੀ ਅਸੀਂ ਇੱਥੇ ਹੈਗੇ ਆ, ਤੁਸੀਂ ਮਿਲ ਸਕਦੇ ਜੀ।
ਕੀ ਮੰਗ ਕਰਦੇ ਸੀਐਮ ਸਾਹਿਬ ਤੋਂ?
ਅਸੀਂ ਤੇ ਇਹੋ ਮੰਗ ਕਰਦੇ ਆ ਵੀ ਜੋ ਵੀ ਬਣਦਾ ਵਾ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਜਿਹੜਾ ਸਾਨੂੰ ਖੱਜਲ ਖਰਾਬ ਇਹੋ ਜਿਹੇ ਮਹਿਕਮੇ ਖੱਜਲ ਖਰਾਬ ਕਰਨ ਦੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ।